ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਸੰਗਤ ਜੀ, ਸਰਵਣ ਕਰੋ ਮਾਤਰਾ, ਜਿਸ ਨੂੰ ਪੜ੍ਹ ਕੇ, ਜਿਸ ਨੂੰ ਸੁਣ ਕੇ ਸਾਰੇ ਕੰਮ ਸੰਪੂਰਨ ਹੋ ਜਾਣਗੇ, ਨਿਰੋਗ ਹੋ ਜਾਵੋਗੇ, ਸਭ ਰੋਗਾਂ ਤੋਂ ਦੂਰ ਹੋ ਜਾਓਗੇ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਬਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇੱਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣ ਕੋ ਜੋ ਨੰਦ, ਹਿਰਦੇ ਮੈਂ ਧਾਰੇ ਸ੍ਰੀ ਚੰਦ। ਸ੍ਰੀ ਚੰਦ ਕਾ ਜੋ ਕਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਿਛਾਵਰ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹ ਤਰੇ ਭਵ ਸਾਗਰ। ਪਾਠ ਕਰੇ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਸਭ ਕਾਮ। ਭਗਤ ਪ੍ਰੇਮ ਸੀ ਪੜ੍ਹ ਪੜ੍ਹਾਵੈ, ਨਿਸ਼ਚੇ ਕਰ ਅਮਰ ਪਦ ਪਾਵੈ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਬਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇੱਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣ ਕੋ ਜੋ ਨੰਦ, ਹਿਰਦੇ ਮੈਂ ਧਾਰੇ ਸ੍ਰੀ ਚੰਦ। ਸ੍ਰੀ ਚੰਦ ਕਾ ਜੋ ਕਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਿਛਾਵਰ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹ ਤਰੇ ਭਵ ਸਾਗਰ। ਪਾਠ ਕਰੇ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਸਭ ਕਾਮ। ਭਗਤ ਪ੍ਰੇਮ ਸੀ ਪੜ੍ਹ ਪੜ੍ਹਾਵੈ, ਨਿਸ਼ਚੇ ਕਰ ਅਮਰ ਪਦ ਪਾਵੈ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਬਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇੱਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣ ਕੋ ਜੋ ਨੰਦ, ਹਿਰਦੇ ਮੈਂ ਧਾਰੇ ਸ੍ਰੀ ਚੰਦ। ਸ੍ਰੀ ਚੰਦ ਕਾ ਜੋ ਕਰੇ ਧਿਆਨ, ਉਸ ਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਿਛਾਵਰ।
ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹ ਤਰੇ ਭਵ ਸਾਗਰ। ਪਾਠ ਕਰੇ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਸਭ ਕਾਮ। ਭਗਤ ਪ੍ਰੇਮ ਸੀ ਪੜ੍ਹ ਪੜ੍ਹਾਵੈ, ਨਿਸ਼ਚੇ ਕਰ ਅਮਰ ਪਦ ਪਾਵੈ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਬਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣ ਕੋ ਜੋ ਨੰਦ, ਹਿਰਦੇ ਮੈਂ ਧਾਰੇ ਸ੍ਰੀ ਚੰਦ। ਸ੍ਰੀ ਚੰਦ ਕਾ ਜੋ ਕਰੇ ਧਿਆਨ, ਉਸਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਿਛਾਵਰ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹ ਤਰੇ ਭਵ ਸਾਗਰ। ਪਾਠ ਕਰੇ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਸਭ ਕਾਮ। ਭਗਤ ਪ੍ਰੇਮ ਸੀ ਪੜ੍ਹ ਪੜ੍ਹਾਵੈ, ਨਿਸ਼ਚੇ ਕਰ ਅਮਰ ਪਦ ਪਾਵੈ। ਓਮ ਕਹਿ ਕੇ ਬੈਠ ਆਸਨ, ਜਨਮ ਜਨਮ ਕੇ ਪਾਪ ਬਿਨਾਸਨ। ਆਸਨ ਬਹਿ ਕੇ ਧਿਆਨ ਲਗਾਇਓ, ਮਨ ਇੱਛੇ ਸਾਰੇ ਫਲ ਪਾਇਓ। ਇਕ ਮਨ ਹੋ ਕੇ ਪੜ੍ਹੇ ਮਾਤਰਾ, ਸਾਰੀ ਹੋਵੇ ਸਫਲ ਯਾਤਰਾ। ਮਾਤ ਸੁਲੱਖਣ ਕੋ ਜੋ ਨੰਦ, ਹਿਰਦੇ ਮੈਂ ਧਾਰੇ ਸ੍ਰੀ ਚੰਦ। ਸ੍ਰੀ ਚੰਦ ਕਾ ਜੋ ਕਰੇ ਧਿਆਨ, ਉਸਨੂੰ ਹੋਵੇ ਤੁਰੰਤ ਗਿਆਨ। ਰਿੱਧੀ ਸਿੱਧੀ ਹੋਏ ਪ੍ਰਾਪਤ, ਤਨ ਤੇ ਸਾਰੇ ਰੋਗ ਨਿਛਾਵਰ। ਆਪਣਾ ਕਰਕੇ ਮਨ ਇਕਾਗਰ, ਮਾਤਰਾ ਪੜ੍ਹ ਤਰੇ ਭਵ ਸਾਗਰ। ਪਾਠ ਕਰੇ ਜੋ ਨਿਸ਼ਕਾਮ, ਉਸ ਦੇ ਹੋਣ ਸੰਪੂਰਨ ਸਭ ਕਾਮ। ਭਗਤ ਪ੍ਰੇਮ ਸੀ ਪੜ੍ਹ ਪੜ੍ਹਾਵੈ, ਨਿਸ਼ਚੇ ਕਰ ਅਮਰ ਪਦ ਪਾਵੈ।